ਸੋਨੇ ਅਤੇ ਮੰਗਲ ਸੂਤਰ ਵਾਲੇ ਬਿਆਨ ਤੇ PM Modi ਤੇ Priyanka Gandhi ਦਾ ਪਲਟਵਾਰ। ਬੋਲੇ, ਮੇਰੀ ਮਾਂ ਦਾ ਮੰਗਲ ਸੂਤਰ ਦੇਸ਼ ਤੇ ਹੋਇਆ ਕੁਰਬਾਨ। ਜੰਗ ਦੌਰਾਨ ਇੰਦਰਾ ਗਾਂਧੀ ਨੇ ਆਪਣਾ ਸੋਨਾ ਦੇਸ਼ ਨੂੰ ਦਿੱਤਾ। ਸੱਤਰ ਸਾਲ ਦੇ ਵਿੱਚ ਕੀ ਕਿਸੇ ਨੇ ਕਿਸਨੇ ਖੋਇਆ ਜਨਤਾ ਦਾ ਸੋਨਾ? ਤਿੰਨ ਦਿਨ ਦੀ ਬ੍ਰੇਕ ਤੋਂ ਬਾਅਦ ਅੱਜ ਮੁੜ ਕਾਂਗਰਸ ਦੇ ਚੋਣ ਪ੍ਰਚਾਰ ਨੂੰ ਧਾਰ ਦੇਣਗੇ ਰਾਹੁਲ ਗਾਂਧੀ। ਮਹਾਰਾਸ਼ਟਰ ਦੇ ਵਿੱਚ ਕਰਨਗੇ ਕੈਂਪੇਨ। ਸਿਹਤ ਖਰਾਬ ਹੋਣ ਕਰਕੇ ਪ੍ਰਚਾਰ ਤੋਂ ਬਣਾਈ ਹੋਈ ਸੀ ਦੂਰੀ। ਸਾਬਕਾ ਸੀਐਮ ਚਰਨਜੀਤ ਚੰਨੀ ਦਾ ਵੱਡਾ ਬਿਆਨ, ਬੋਲੇ ਇੱਕ ਜੂਨ ਤੋਂ ਬਾਅਦ ਪੰਜਾਬ ਦੇ ਵਿੱਚ ਡਿੱਗ ਜਾਵੇਗੀ ਆਪ ਸਰਕਾਰ। ਸੂਬੇ ਦੇ ਵਿੱਚ ਬਣੇ ਹੋਏ ਨੇ ਫਾਈਨੈਂਸ਼ੀਅਲ ਐਮਰਜੈਂਸੀ ਦੇ ਹਾਲਾਤ। ਚੋਣਾਂ ਦੇ ਦੂਜੇ ਗੇੜ ਦੇ ਲਈ ਅੱਜ ਥੰਮ ਜਾਵੇਗਾ ਪ੍ਰਚਾਰ ਦਾ ਸ਼ੋਰ। ਪਰਸੋਂ ਅਠਾਸੀ ਸੀਟਾਂ ਤੇ ਹੋਏਗੀ VOTING। Rahul Gandhi ਦੀ ਸੀਟ ਵਾਇਨਾਡ ਦੇ ਵਿੱਚ ਵੀ ਪੈਣਗੀਆਂ ਵੋਟਾਂ। ਈਵੀਐਮ ਅਤੇ ਵੀਵੀਪੈਟ ਦੇ ਮਾਮਲੇ ਦੇ ਵਿੱਚ ਅੱਜ ਆਵੇਗਾ ਫੈਸਲਾ। ਸੁਪਰੀਮ ਕੋਰਟ ਜਾਰੀ ਕਰ ਸਕਦਾ ਦਿਸ਼ਾ ਨਿਰਦੇਸ਼। ਈਵੀਐਮ ਤੇ ਵੀਵੀਪੈਟ ਦੇ ਸੌ ਫੀਸਦ ਮਿਲਾਨ ਦੀ ਮੰਗ ਨੂੰ ਲੈ ਕੇ ਪਾਈ ਗਈ ਹੈ ਪਟੀਸ਼ਨ। ਸਿਆਸੀ ਰੈਲੀਆਂ 'ਚ ਸਰਕਾਰੀ ਬੱਸਾਂ ਦੀ ਵਰਤੋਂ ਨੂੰ ਲੈ ਕੇ ਪਾਈ ਪਟੀਸ਼ਨ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ। ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਦੀ ਵਰਤੋਂ ਤੇ ਪਾਬੰਦੀ ਲਾਉਣ ਦੀ ਕੀਤੀ ਹੈ ਮੰਗ। ਟਿਕਟ ਨਾ ਮਿਲਣ ਤੇ ਸਾਬਕਾ ਕਾਂਗਰਸੀ ਵਿਧਾਇਕ ਲਖਬੀਰ ਲੱਖਾ ਦਾ ਛਲਕਿਆ ਦਰਦ। ਬਿਨਾਂ ਨਾਂ ਲਏ ਕਿਹਾ, ਪਾਰਟੀ ਦੇ ਇੱਕ ਵੱਡੇ ਐਸਸੀ ਲੀਡਰ ਨੇ ਕਟਵਾਈ ਮੇਰੀ ਟਿਕਟ। ਦੂਜੀ ਪਾਰਟੀ ਦੇ ਵਿੱਚ ਜਾਣ ਦੀਆਂ ਚਰਚਾਵਾਂ ਨੂੰ ਕੀਤਾ ਖਾਰਜ। ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਮਿਲੇ ਬਠਿੰਡਾ ਤੋਂ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੱਧੂ। ਬਲਕੌਰ ਸਿੰਘ ਨੇ ਜੀਤ ਮਹਿੰਦਰ ਸਿੱਧੂ ਨੂੰ ਸੌਂਪੀ ਨੌ ਮੁੱਦਿਆਂ ਵਾਲੀ ਚਿੱਠੀ। ਸਿੱਧੂ ਮੂਸੇਵਾਲਾ ਦੇ ਲਈ ਮੰਗਿਆ ਇਨਸਾਫ। ਤਰਨਤਾਰਨ ਦੇ ਪਿੰਡ ਮੀਆਂਵਿੰਡ ਦੇ ਵਿੱਚ ਉੱਤਰਾਖੰਡ ਪੁਲਿਸ ਦੇ ਵੱਲੋਂ ਬੁਨਿਆਦੀ ਬਾਬਾ ਤਰਸੇਮ ਸਿੰਘ ਕਤਲਕਾਂਡ ਦੇ ਮੁਲਜ਼ਮ ਸਰਬਜੀਤ ਸਿੰਘ ਨੂੰ ਤੇਈ ਮਈ ਤੱਕ ਪੇਸ਼ ਹੋਣ ਦੇ ਦਿੱਤੇ ਹੁਕਮ। ਪੇਸ਼ ਨਾ ਹੋਣ ਤੇ ਚੱਲ ਅਤੇ ਅਚਲ ਜਾਇਦਾਦ ਕੀਤੀ ਜਾਏਗੀ ਕੁਰਕ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਚੌਵੀ ਦੇ ਚੈਂਪੀਅਨਸ ਦਾ ਜ਼ਿਕਰ ਕਰਾਂਗੇ, ਜਿੱਥੇ ਸਿਆਸਤ ਦੇ ਵਿੱਚ ਪੂਰਾ ਚੁਣਾਵੀ ਪ੍ਰਚਾਰ ਨੂੰ ਧਾਰ ਜਿਹੜੀ ਹੈ ਉਹ ਤੇਜ਼ ਕੀਤੀ ਹੋਈ ਹੈ, ਉੱਥੇ ਹੀ ਜ਼ੁਬਾਨੀ ਜੰਗ ਦੀ ਵੀ ਧਾਰ ਤੇਜ਼ ਨਜ਼ਰ ਆ ਰਹੀ ਹੈ। ਸ਼ੁਰੂਆਤ ਕਰਾਂਗੇ ਇੱਕ ਬਿਆਨ ਤੋਂ। ਸੋਨੇ ਅਤੇ ਮੰਗਲ ਸੂਤਰ ਵਾਲੇ ਬਿਆਨ ਤੇ PM Modi ਨੂੰ Priyanka Gandhi ਨੇ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਮੇਰੀ ਮਾਂ ਦਾ ਮੰਗਲ ਸੂਤਰ ਦੇਸ਼ ਤੇ ਕੁਰਬਾਨ ਹੋਇਆ ਹੈ। ਜੰਗ ਦੇ ਦੌਰਾਨ ਇੰਦਰਾ ਗਾਂਧੀ ਨੇ ਆਪਣਾ ਸੋਨਾ ਦੇਸ਼ ਨੂੰ ਦੇ ਦਿੱਤਾ। ਦੇਸ਼ ਦੇ ਵਿੱਚ ਪਚਵੰਜਾ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ। Priyanka Gandhi ਕਹਿ ਰਹੇ ਨੇ ਕਿ ਇੰਨੇ ਸਾਲਾਂ 'ਚ ਕਿਸੇ ਨੇ ਤੁਹਾਡਾ ਮੰਗਲ ਸੂਤਰ ਤੇ ਸੋਨਾ ਖੋਇਆ ਹੈ ਤਾਂ ਬੀਜੇਪੀ ਦੇ ਲੋਕ ਮਹਿਲਾਵਾਂ ਦੇ ਸੰਘਰਸ਼ ਨੂੰ ਨਹੀਂ ਸਮਝ ਸਕਦੇ। Priyanka Gandhi ਕਹਿ ਰਹੇ ਨੇ। ਇਹ ਦੱਸ ਦਈਏ ਕਿ PM Modi ਲਗਾਤਾਰ ਕਾਂਗਰਸ ਤੇ ਹਮਲਾ ਬੋਲ ਰਹੇ ਨੇ ਅਤੇ ਕਹਿ ਰਹੇ ਨੇ ਕਿ ਜੋ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਫਿਰ ਲੋਕਾਂ ਦਾ ਸੋਨਾ ਅਤੇ ਮੰਗਲ ਸੂਤਰ ਖੋਹ ਲਵੇਗੀ ਅਤੇ ਉਹਨਾਂ ਦੇ ਵਿੱਚ ਵੰਡ ਦੇਵੇਗੀ ਜਿਨ੍ਹਾਂ ਦੇ ਜ਼ਿਆਦਾ ਬੱਚੇ ਨੇ। ਇਸ ਕਿਸਮ ਦੇ ਨਾਲ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ Priyanka Gandhi ਨੇ ਜਵਾਬ ਦਿੱਤਾ ਸਟੇਜ ਤੋਂ।
क्या आपकी संपत्ति को, आपने मेहनत करके कमाई हुई संपत्ति को सरकार को ऐंठने का अधिकार है क्या? क्या उस संपत्ति को मेरी माताओं बहनों की जिंदगी में सोना वो सिर्फ शो करने के लिए नहीं होता है, उसके स्वाभिमान से जुड़ा हुआ है। उसका मंगलसूत्र वो एक सोने का कीमत का मुद्दा नहीं है, उसके जीवन के सपनों से जुड़ा हुआ है। तुम उसे छीनने की बात कर रहे हो अपने मैनिफेस्टो में। गोल्ड ले लेंगे, सबको वितरित कर देंगे।
कैसी बहकी बहकी बातें। पिछले दो दिनों में अब ये शुरू हुआ है कि कांग्रेस पार्टी चाहती है कि आपके मंगलसूत्र और आपका सोना आपसे छीन ले। सत्तर सालों से ये देश स्वतंत्र है, पचपन सालों के लिए कांग्रेस की सरकार रही है। किसी ने आपसे सोना छीना, आपके मंगलसूत्र छीने? इंदिरा गांधी ने अपना सोना, जब जंग हुई थी, अपना सोना देश को दिया। मेरी मां का मंगलसूत्र इस देश को कुर्बान हुआ है। और अगर मोदी जी मंगलसूत्र का महत्व समझते तो वो ऐसी अनैतिक बातें नहीं करते। किसान पर कर्ज चढ़ता है तो उसकी पत्नी अपने मंगलसूत्र को गिरवी रखती है। बच्चों की शादी होती है या दवाई की जरूरत होती है तो महिलाएं अपने गहने गिरवी रखती हैं। ये बात ये लोग नहीं समझते और इसका प्रमाण ये है कि जब नोटबंदी हुई और महिलाओं की बचत इन्होंने ली, इन्होंने कहा कि बैंकों में पहुंचाओ, तब मोदी जी कहां थे? तब मोदी जी क्या कह रहे थे? ले रहे थे आपसे। मणिपुर में एक जवान की बीवी को वर, के का वस्त्र हरण करके पूरे देश के सामने चलाया। मोदी जी चुप थे, कुछ नहीं बोले, उसके मंगलसूत्र के बारे में नहीं सोचा उन्होंने। जब देश में उन्होंने कहा कि कल से लॉकडाउन हो जाएगा और सारे मजदूर पूरे देश भर से, बेंगलोर से भी, यूपी, बिहार, अलग-अलग जगहों में पैदल निकले क्योंकि इन्होंने ट्रेनें बंद कर दी, बस बंद कर दी। तब जब खाना नहीं मिल रहा था शहरों में, जब कोई चारा नहीं था, तो महिलाओं ने अपने गहने, अपनी बचत गिरवी रखी। तब मोदी जी कहां थे? किसान आंदोलन हुआ, छह सौ किसान शहीद हुए, उनकी विधवाओं के मंगलसूत्र के बारे में सोचा मोदी जी ने? पलक नहीं झपकाई उन्होंने। और आज चुनाव के लिए, वोटों के लिए महिलाओं को ऐसी बातें कर रहे हैं, डरा रहे हैं ताकि डर के वो वोट दें। शर्म आनी चाहिए उनको, शर्म आनी चाहिए।
ਉਧਰ ਰਾਹੁਲ ਗਾਂਧੀ ਦੀ ਤਬੀਅਤ ਦੇ ਵਿੱਚ ਸੁਧਾਰ ਆਇਆ ਹੈ। ਤਿੰਨ ਦਿਨਾਂ ਦੀ ਬ੍ਰੇਕ ਤੋਂ ਬਾਅਦ ਅੱਜ ਮੁੜ ਤੋਂ ਚੋਣ ਪ੍ਰਚਾਰ ਦੀ ਕਮਾਨ ਸਾਂਭਣਗੇ। ਮਹਾਰਾਸ਼ਟਰ ਦੇ ਦੱਸਦੇ ਕਿ ਅਮਰਾਵਤੀ ਦੇ ਸੋਲਾਪੁਰ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਏਗਾ ਔਰ ਦੁਪਹਿਰ ਸਾਢੇ ਬਾਰਾਂ ਵਜੇ ਰਾਹੁਲ ਦੀ ਚੋਣ ਰੈਲੀ ਹੈ, ਤਾਂ ਸੋਲਾਪੁਰ ਦੇ ਵਿੱਚ ਦੁਪਹਿਰ ਸਾਢੇ ਤਿੰਨ ਵਜੇ ਚੋਣ ਰੈਲੀ ਨੂੰ ਸੰਬੋਧਨ ਕਰਨਗੇ। ਲੰਘੇ ਐਤਵਾਰ ਨੂੰ ਤਬੀਅਤ ਖਰਾਬ ਹੋਣ ਦੇ ਕਾਰਨ ਰਾਹੁਲ ਗਾਂਧੀ ਰਾਂਚੀ ਦੇ ਵਿੱਚ ਇੰਡੀਆ ਅਲਾਇੰਸ ਦੀ ਰੈਲੀ ਦੇ ਵਿੱਚ ਵੀ ਸ਼ਾਮਲ ਨਹੀਂ ਹੋਏ ਸਨ, ਜਿਸ ਨੂੰ ਲੈ ਕੇ ਬੀਜੇਪੀ ਵੱਖੋ-ਵੱਖ ਜ਼ਰੀਏ ਜਿਹੜਾ ਹੈ ਉਹ ਚੁਟਕੀ ਲੈਂਦੀ ਹੋਈ ਰਾਹੁਲ ਗਾਂਧੀ ਤੇ ਨਜ਼ਰ ਵੀ ਆਈ ਹੈ। ਇਸ ਵਿਚਾਲੇ ਸਾਬਕਾ ਸੀਐਮ ਚਰਨਜੀਤ ਚੰਨੀ ਦਾ ਵੱਡਾ ਬਿਆਨ ਆਇਆ ਹੈ। ਵੱਡੀ ਖਬਰ ਹੈ, ਇੱਕ ਜੂਨ ਤੋਂ ਬਾਅਦ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਜਾਵੇਗੀ। ਚਰਨਜੀਤ ਚੰਨੀ ਕਹਿ ਰਹੇ ਨੇ, ਆਮ ਚੋਣਾਂ ਤੋਂ ਬਾਅਦ ਇੱਕ ਮਹੀਨਾ ਵੀ ਸਰਕਾਰ ਨਹੀਂ ਚੱਲਣੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਕਰਜ਼ਾਈ ਕੀਤਾ ਹੈ। ਚਰਨਜੀਤ ਚੰਨੀ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਵਰਗੇ ਹਾਲਾਤ ਨੇ, ਤਾਂ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲ ਰਹੀਆਂ। ਸਰਕਾਰ ਨੇ ਪੱਚੀ ਸੌ ਕਰੋੜ ਦਾ ਨਵਾਂ ਕਰਜ਼ਾ ਲਿਆ ਹੈ। ਚਰਨਜੀਤ ਚੰਨੀ ਨੇ ਇਹ ਦਾਅਵਾ ਕੀਤਾ। ਜਲੰਧਰ ਤੋਂ ਉਮੀਦਵਾਰ ਨੇ। ਦੱਸ ਦਈਏ ਕਿ ਵੱਖੋ-ਵੱਖ ਥਾਈਂ ਚੋਣ ਪ੍ਰਚਾਰ ਦੇ ਲਈ ਜਾ ਰਹੇ ਨੇ ਔਰ ਉਸੇ ਦੌਰਾਨ ਉਹਨਾਂ ਨੇ ਇਹ ਦਾਅਵਾ ਕੀਤਾ ਹੈ।
ਪੰਜਾਬ ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੇ ਹਾਲਾਤ ਪੈਦਾ ਹੋ ਗਏ ਹੈ। ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਅੱਜ ਤੇਈ ਤਰੀਕ ਹੋ ਗਈ ਹੈ, ਅੱਜ ਤੱਕ ਪੁਲਿਸ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ, ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਬੰਦਿਆਂ ਨੂੰ ਤਨਖਾਹ ਨਹੀਂ ਮਿਲੀ ਤੇ ਪੰਜਾਬ ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ ਹੈ ਤੇ ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਇਹਦੇ ਵਿੱਚ ਵੀ ਪੰਜਾਬ ਸਰਕਾਰ ਨੇ ਪੱਚੀ ਸੌ ਕਰੋੜ ਰੁਪਈਆ ਹੁਣ ਨਵਾਂ ਕਰਜ਼ਾ ਲਿਆ। ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ ਪੰਜਾਬ? ਇਸੇ ਤਰ੍ਹਾਂ ਅਗਰ ਆਰਥਿਕ ਅਵਸਥਾ ਨਿੱਘਰਦੀ ਜਾਏਗੀ ਤਾਂ ਸਾਡੇ ਆਉਣ ਵਾਲੇ ਭਵਿੱਖ ਦਾ ਕਿਆ ਬਣੇਗਾ, ਜਵਾਨੀ ਦਾ ਕਿਆ ਬਣੇਗਾ? ਇਹ ਸਵਾਲ ਹੈ ਜਿਹੜਾ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਕਿੰਨਾ ਤੁਸੀਂ ਕਰਜ਼ੇ 'ਚ ਨਿਗਾਰ ਪਾ ਦੋਗੇ, ਕਿੰਨਾ ਤੁਸੀਂ ਪੰਜਾਬ ਨੂੰ ਡੋਬੋਗੇ? ਹੁਣ ਤੁਸੀਂ ਪੰਜਾਬ ਤੇ ਰਹਿਮ ਕਰੋ। ਵੈਸੇ ਮੈਂ ਇੱਕ ਗੱਲ ਕਹਿ ਦਿੰਨਾ ਕਿ ਆ ਚੋਣਾਂ ਆ ਗਈਆਂ, ਇੱਕ ਤਰੀਕ ਤੋਂ ਬਾਅਦ ਇੱਕ ਮਹੀਨਾ ਨਹੀਂ ਟੱਪਣਾ, ਇਹ ਆਮ ਆਦਮੀ ਦੀ ਸਰਕਾਰ ਗਿਰ ਜਾਣੀ ਹੈ। ਇਹ ਤੁਸੀਂ ਮੇਰੀ ਗੱਲ ਨੋਟ ਰੱਖਿਓ।
ਤਾਂ ਉਧਰ ਦਲ ਬਦਲੂਆਂ ਤੇ ਸਾਬਕਾ ਸੀਐਮ ਚਰਨਜੀਤ ਚੰਨੀ ਨੇ ਨਿਸ਼ਾਨਾ ਸਾਧਿਆ। ਟੀਨੂ ਰਿੰਕੂ ਦਾ ਉਹਨਾਂ ਕਿਹਾ ਕਿ ਕੋਈ ਟਿਕਾਣਾ ਨਹੀਂ ਹੈ, ਤਾਂ ਲੀਡਰ ਮੌਸਮ ਦੀ ਤਰ੍ਹਾਂ ਬਦਲ ਰਹੇ ਨੇ। ਮਹਿੰਦਰ ਕੇਪੀ ਤੇ ਉਹਨਾਂ ਨੇ ਕੁਝ ਵੀ ਬੋਲਣ ਤੋਂ ਇਨਕਾਰ ਕੀਤਾ ਹੈ। ਤਾਂ ਦੱਸ ਦਈਏ ਕਿ ਵੱਖੋ-ਵੱਖ ਜਿਹੇ ਵੱਡੇ ਲੀਡਰ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇੱਕ ਪਾਰਟੀ ਛੱਡ ਕੇ ਦੂਸਰੀ ਦੇ ਵਿੱਚ ਪਹੁੰਚੇ ਔਰ ਕਈਆਂ ਨੂੰ ਪਾਰਟੀ ਦੇ ਵਿੱਚ ਜਾਣ ਤੋਂ ਬਾਅਦ ਜਿਹੜੀ ਹੈ ਉਹ ਟਿਕਟ ਪਾਰਟੀ ਨੇ ਦੇ ਦਿੱਤੀ, ਤਾਂ ਜਿਸ ਤੋਂ ਬਾਅਦ ਹੁਣ ਦਲ ਬਦਲੂਆਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਹੈ।
ਅੱਜ ਤੁਸੀਂ ਆਦਮਪੁਰ ਹਲਕੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਰਿਹਾ ਹੈ?
ਬਹੁਤ ਵੱਡੇ ਉਤਸ਼ਾਹ ਦੇ ਨਾਲ ਲੋਕ ਅੱਗੇ ਆ ਰਹੇ ਹੈ, ਲੋਕਾਂ ਨੂੰ ਪਿਆਰ ਹੈ, ਲੋਕ ਉਮੜ ਰਹੇ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿੱਤ ਹੈ ਜਿਹੜੀ ਉਹ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਦੀ ਹੋਏਗੀ।
ਚੰਨੀ ਸਾਹਿਬ ਕੱਲ ਕਹਿ ਸਕਦੇ ਮਹਿੰਦਰ ਕੇਪੀ ਜੀ ਵੀ ਮੈਦਾਨ 'ਚ ਉਤਰ ਚੁੱਕੇ ਆ, ਕਾਫੀ ਟਾਈਮ ਤੋਂ ਰਾਜਨੀਤੀ ਤੋਂ ਸਾਈਡ ਤੇ ਸੀਗੇ। ਕਹਿੰਦੇ ਮੈਂ ਗਿਆ ਨਹੀਂ, ਮੈਨੂੰ ਪਾਰਟੀ ਨੇ ਕੱਢਿਆ ਹੈਗਾ ਵਾ, ਮੈਨੂੰ ਦੁੱਖ ਹੈਗਾ ਵਾ। ਮੈਂ ਜਦੋਂ ਮੇਰੇ ਨਾਲ ਦੋ ਹਜ਼ਾਰ ਬਾਈ 'ਚ ਜੋ ਹੋਈ ਸੀ ਉਹ ਮੈਂ ਦਿਲ 'ਚ ਰੱਖ ਕੇ ਬੈਠਾ ਸੀਗਾ ਤੇ ਹੁਣ ਮੈਂ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਉਹਨਾਂ ਬਾਰੇ ਕੁਝ ਬੋਲਣਾ ਨਹੀਂ।
ਟੀਨੂ ਨੂੰ ਕਿਸ ਤਰ੍ਹਾਂ ਦੇਖਦੇ ਪਏ ਤੁਸੀਂ?
ਟੀਨੂ ਦਾ ਕੋਈ ਟਿਕਾਣਾ ਹੀ ਨਹੀਂ ਹੈ। ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈ। ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ, ਲੋਕ ਵੀ ਉਹਦੇ ਨਾਲ ਸਟੈਂਡ ਨਹੀਂ ਕਰਦੇ। ਇਹ ਲੋਕ ਲਾਲਚ ਔਰ ਡਰ ਦੇ ਬਸ ਪੈ ਕੇ, ਬਾਦਲ ਸਾਹਿਬ ਦਾ ਐਂ ਲੱਗਦਾ ਹੁੰਦਾ ਸੀ ਜਿਵੇਂ ਅੱਖਾਂ ਦਾ ਤਾਰਾ ਹੈ ਟੀਨੂ, ਲੇਕਿਨ ਰਾਤੇ ਰਾਤ ਛੱਡ ਗਿਆ, ਪਤਾ ਵੀ ਨਹੀਂ ਲੱਗਿਆ ਕਿ ਟੀਨੂ ਗਿਆ ਕਿੱਥੇ ਹੈ। ਤੇ ਹੁਣ ਲੋਕਾਂ ਨੂੰ ਲੱਭ ਰਿਹਾ ਤੇ ਲੋਕ ਉਹਦੇ ਪਾਸ ਆਉਂਦੇ ਨਹੀਂ।
ਕੰਪੀਟੀਸ਼ਨ ਕਿਹਨੂੰ ਦੇਖ ਰਹੇ ਹੋ ਤੁਸੀਂ?
ਕਿਸੇ ਨਾਲ ਵੀ ਨਹੀਂ। ਇਹ ਮੌਸਮ ਵਾਂਗੂ ਬਦਲ ਰਹੇ ਹੈ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ। ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ। ਕੋਈ ਇਹਨਾਂ ਦੀ ਕਦਰ ਨਹੀਂ ਰਹੀ। ਇਹਨਾਂ ਨੇ ਸਮਾਜ ਨੂੰ, ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਜਿੱਥੇ ਜਾਂਦੇ ਕੋਈ ਇਕੱਠ ਨਹੀਂ ਹੁੰਦਾ, ਕੋਈ ਆਉਂਦਾ ਨਹੀਂ। ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ, ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ।
ਉਧਰ ਕਾਂਗਰਸ ਪਾਰਟੀ ਦੇ ਵਿੱਚ ਟਿਕਟ ਨੂੰ ਲੈ ਕੇ ਨਾਰਾਜ਼ਗੀ ਨਜ਼ਰ ਆ ਰਹੀ ਹੈ। ਸਾਬਕਾ ਵਿਧਾਇਕ ਲਖਬੀਰ ਲੱਖਾ ਦਾ ਛਲਕਿਆ ਹੈ ਦਰਦ। ਫਤਿਹਗੜ੍ਹ ਸਾਹਿਬ ਤੋਂ ਟਿਕਟ ਨਾ ਮਿਲਣ ਤੇ ਨਾਰਾਜ਼ ਨੇ ਲਖਬੀਰ ਲੱਖਾ। ਉਹਨਾਂ ਕਿਹਾ ਕਿ ਬਿਨਾਂ ਨਾਂ ਲਏ ਪਾਰਟੀ ਦੇ ਇੱਕ ਲੀਡਰ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ ਹੈ ਕਿ ਇੱਕ ਵੱਡੇ ਐਸਸੀ ਲੀਡਰ ਨੇ ਉਹਨਾਂ ਕਿਹਾ ਕਿ ਮੇਰੀ ਟਿਕਟ ਕਟਵਾਈ ਹੈ, ਤਾਂ ਜਿਸ ਲੀਡਰ ਨੇ ਮੇਰੀ ਟਿਕਟ ਕਟਵਾਈ ਹੈ ਉਹ ਚੋਣ ਵੀ ਲੜ ਰਿਹਾ ਹੈ, ਤਾਂ ਉਹ ਨਹੀਂ ਚਾਹੁੰਦਾ ਨੌਜਵਾਨ ਲੀਡਰ ਸਥਾਪਿਤ ਹੋਣ। ਮੇਰੇ ਬਾਰੇ ਦੂਜੀ ਪਾਰਟੀ ਦੇ ਵਿੱਚ ਜਾਣ ਦੀ ਗਲਤ ਖਬਰ ਫੈਲਾਈ ਜਾ ਰਹੀ ਹੈ, ਇਹ ਵੀ ਦਾਅਵਾ ਕੀਤਾ ਲਖਬੀਰ ਲੱਖਾ ਨੇ।
ਸਾਡੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਸ ਕੜੀ 'ਚ ਆਏ ਨੇ, ਕੁਲਵੀਰ ਸਿੰਘ ਜੀਰਾ ਉਸ ਕੜੀ 'ਚ ਆਏ ਨੇ, ਸੁਖਪਾਲ ਸਿੰਘ ਭੁੱਲਰ ਉਸ ਕੜੀ 'ਚ ਆਏ ਨੇ, ਸੁਖਵਿੰਦਰ ਸਿੰਘ ਡੈਨੀ ਉਸ ਕੜੀ 'ਚ ਆਏ ਨੇ, ਖੁਸ਼ਵਾਲ ਸਿੰਘ ਜਟਾਣਾ ਉਸ ਕੜੀ 'ਚ ਆਏ ਨੇ, ਗੁਰਜੋਤ ਢੀਂਡਸਾ ਉਸ ਕੜੀ 'ਚ ਆਇਆ ਵਾ ਤੇ ਬਹੁਤ ਸਾਰੇ ਸਾਥੀ ਸਾਡੇ, ਵਰਿੰਦਰ ਢਿੱਲੋਂ ਉਸ ਕੜੀ 'ਚ ਆਇਆ, ਵਿਕਰਮਜੀਤ ਚੌਧਰੀ ਉਸ ਕੜੀ 'ਚ ਆਇਆ। ਸੋ ਬਹੁਤ ਸਾਰੇ ਸਾਥੀ ਸਾਡੇ ਉਸ ਕੜੀ 'ਚੋਂ ਆਏ ਨੇ। ਇਹ ਮੇਰੇ ਸਾਰੇ ਨੌਜਵਾਨ ਦੋਸਤ ਸਾਥੀਆਂ ਨੂੰ ਅਪੀਲ ਆ ਵੀ ਆਪਾਂ ਰਲ ਕੇ ਇੱਕ ਇਹੋ ਜਿਹੀ ਸਟਰੈਂਥ ਕਾਇਮ ਕਰੀਏ ਤਾਂ ਕਿ ਜਿਹੜੇ ਸਟੈਪਸ ਲੀਡਰ ਸਾਨੂੰ ਖਰਾਬ ਕਰਦੇ ਨੇ ਉਹਨਾਂ ਨਾਲ ਵੀ ਨਿਪਟਿਆ ਜਾ ਸਕੇ ਤੇ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਵੱਲ ਲੈ ਜਾ ਸਕੇ। ਪਰ ਮੈਨੂੰ ਵੀ ਪਿਛਲੇ ਦਿਨਾਂ ਤੋਂ ਬਹੁਤ ਸਾਰੀਆਂ ਕਾਲਾਂ ਆਈਆਂ, ਬਹੁਤ ਸਾਰੇ ਲੋਕਾਂ ਦੇ ਫੋਨ ਆਏ, ਪ੍ਰੈਸ 'ਚ ਬੇਬੁਨਿਆਦ ਖਬਰਾਂ ਚੱਲੀਆਂ ਵੀ ਲਖਵੀਰ ਸਿੰਘ ਲੱਖਾ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਰਿਹਾ। ਪਰ ਮੈਂ ਡਾਕਟਰ ਅੰਬੇਡਕਰ ਸਾਹਿਬ ਨੂੰ ਪੜ੍ਹਿਆ ਹੋਇਆ, ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ। ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਇੱਕ ਪਰਪੱਕ ਤੇ ਖੜੇ ਕਰਨਾ, ਤਾਂ ਉਹਨਾਂ ਕੜੀ ਵਿੱਚ ਦਾਸ ਵੀ ਉਹਨਾਂ ਦਾ ਪੈਰੋਕਾਰ ਬਣਿਆ ਤੇ ਡਾਕਟਰ ਅੰਬੇਡਕਰ ਦੀ ਸੋਚ ਤੇ ਅੱਜ ਜਿਹੜਾ ਰਾਹੁਲ ਗਾਂਧੀ ਜੀ ਪਹਿਰਾ ਦੇ ਰਹੇ ਨੇ ਵੀ ਜਿੰਨੀ ਜਿਹਦੀ ਹਿੱਸੇਦਾਰੀ ਓਨੀ ਉਸ ਦੀ ਭਾਗੀਦਾਰੀ ਸਮਾਜ ਵਿੱਚ ਤੇ ਸਰਕਾਰਾਂ ਵਿੱਚ ਹੋਵੇ, ਉਸ ਤੇ ਮੈਂ ਪਹਿਰਾ ਦੇਣ ਲਈ ਕਦੇ ਵੀ ਕਾਂਗਰਸ ਪਾਰਟੀ ਨੂੰ ਨਹੀਂ ਛੱਡੂੰਗਾ ਤੇ ਜਿਹੜੀਆਂ ਬੇਬੁਨਿਆਦ ਝੂਠੀਆਂ ਖਬਰਾਂ ਆਉਂਦੀਆਂ ਨੇ, ਇਹਦਾ ਮੈਂ ਵਿਰੋਧ ਕਰਦਾ।
ਉਧਰ ਹੁਸ਼ਿਆਰਪੁਰ ਦੇ ਵਿੱਚ ਨਾਰਾਜ਼ ਪਵਨ ਆਦੀਆ ਨੂੰ ਮਿਲੇ ਨੇ ਰਾਜਾ ਵੜਿੰਗ। ਪਵਨ ਆਦੀਆ ਦੀ ਦੱਸਦੀ ਕਿ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਟਿਕਟ ਨਾ ਮਿਲਣ ਤੋਂ ਨਾਰਾਜ਼ ਨੇ ਪਵਨ ਆਦੀਆ। ਤਾਂ ਹਲਕਾ ਸ਼ਾਮ ਚੁਰਾਸੀ ਤੋਂ ਸਾਬਕਾ ਵਿਧਾਇਕ ਨੇ ਪਵਨ ਆਦੀਆ। ਹੁਸ਼ਿਆਰਪੁਰ ਤੋਂ ਕਾਂਗਰਸ ਨੇ ਯਾਮਨੀ ਗੋਮਰ ਨੂੰ ਜਿਹੜੀ ਹੈ ਉਹ ਟਿਕਟ ਦਿੱਤੀ ਹੈ। ਤਾਂ ਟਿਕਟ ਦੀ ਰੇਸ ਦੇ ਵਿੱਚ ਸਭ ਤੋਂ ਅੱਗੇ ਸਨ ਪਵਨ ਆਦੀਆ।
ਵੋਟ ਪਰਸੈਂਟੇਜ ਨਹੀਂ ਗੀ।
ਦੱਸਦੀਏ ਕਿ ਯਾਮਨੀ ਗੋਮਰ ਨੇ ਦੋ ਹਜ਼ਾਰ ਚੌਦਾਂ ਦੀ ਲੋਕ ਸਭਾ ਚੋਣ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜੀ ਸੀ ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਸਨ, ਜਿਸ ਤੋਂ ਬਾਅਦ ਪਵਨ ਆਦੀਆ ਦੀ ਨਾਰਾਜ਼ਗੀ ਹੋਰ ਵੀ ਜ਼ਿਆਦਾ ਵੱਧ ਗਈ।
ਬੈਠਾ ਅਸੀਂ ਪਹਿਲਾਂ ਆਦੀਆਂ ਸਾਹਿਬ ਨੂੰ ਟਿਕਟ ਵਾਸਤੇ ਜ਼ੋਰ ਪਾ ਰਹੇ ਸਾਂ, ਇਹਦੇ 'ਚ ਕੋਈ ਨਹੀਂ ਹੈ, ਕਿਉਂਕਿ ਆਦੀਆਂ ਸਾਹਿਬ ਦਾ ਜਿਸ ਪ੍ਰਕਾਰ ਦਾ ਜੀਵਨ ਰਿਹਾ, ਕਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਪਿੱਛੇ ਉਹਨਾਂ ਨੇ ਬਹੁਤ ਬਹੁਤ ਵੱਡੇ ਸੈਕਰੀਫਾਈਸ ਕੀਤੇ, ਲੜਾਈਆਂ ਲੜੀਆਂ। ਅਸੀਂ ਬੁਲਾ ਕੇ ਕਿਹਾ ਸੀ, ਮੈਂ ਤੇ ਦਵਿੰਦਰ ਯਾਦਵ ਜੀ ਹੋਰਾਂ ਨੇ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਕਿ ਅਸੀਂ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਾਂਗੇ। ਫਿਰ ਬਹੁਤ ਸਾਰੀਆਂ ਗੱਲਾਂ ਇਹ ਵੀ ਆਈਆਂ ਵੀ ਅਸੀਂ ਔਰਤਾਂ ਨੂੰ, ਸ਼੍ਰੀਮਤੀ ਸੋਨੀਆ ਗਾਂਧੀ ਨੇ ਪਹਿਲਾਂ ਜਦੋਂ ਲੋਕ ਸਭਾ ਦੇ ਵਿੱਚ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਕੀਤੀ ਸੀ, ਸੋ ਬਹੁਤ ਸਾਰਿਆਂ ਨੇ ਉੱਥੇ ਇਹ ਚਰਚਾ ਹੋਈ ਕਿ ਅਸੀਂ ਕਿੰਨੀਆਂ ਅਸੀਂ ਲੇਡੀਜ਼ ਨੂੰ ਵੀ ਇਹਦੇ ਵਿੱਚ ਉਤਾਰ ਰਹੇ ਹਾਂ। ਪਹਿਲੀ ਪਾਰਟੀ ਹੈ ਜਿਹਨੇ ਅਠਾਈ ਪਰਸੈਂਟ ਔਰਤਾਂ ਨੂੰ ਮਹੱਤਤਾ ਦਿੱਤੀ ਹੈ, ਬਾਕੀ ਲੋਕ ਕਹਿੰਦੇ ਹੀ ਹੈ ਕੇਵਲ। ਤੋਂ ਇਸ ਕਰਕੇ ਅਸੀਂ ਫਿਰ ਆਦੀਆਂ ਸਾਹਿਬ ਨੂੰ ਆਪ ਹੀ ਕਿਹਾ ਸੀਗਾ ਤੁਹਾਨੂੰ ਟਿਕਟ ਦੇਣ ਦਾ, ਸੋ ਅਸੀਂ ਆਖਿਆ ਕਿ ਬੀਇੰਗ ਏ ਵੂਮਨ ਹੁਣ ਕਿਸੇ ਔਰਤ ਨੂੰ ਮੌਕਾ ਦਿੱਤਾ ਜਾਵੇ। ਸੋ ਇਸ ਕਰਕੇ ਯਾਮਨੀ ਜੀ ਨੂੰ ਅਸੀਂ ਅੱਜ ਇਹ ਮੌਕਾ ਦਿੱਤਾ ਹੈ।
ਤਾਂ ਨਾਰਾਜ਼ਗੀ ਸਿਰਫ ਕਾਂਗਰਸ ਦੇ ਵਿੱਚ ਨਹੀਂ ਹੈ, ਬਲਕਿ ਬੀਜੇਪੀ ਦੇ ਵਿੱਚ ਵੀ ਨਾਰਾਜ਼ਗੀ ਵੇਖਣ ਨੂੰ ਮਿਲੀ। ਨਾਰਾਜ਼ ਵਿਜੇ ਸਾਂਪਲਾ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਤਾਂ ਅੱਜ ਹੁਸ਼ਿਆਰਪੁਰ ਦੇ ਵਿੱਚ ਦੱਸਦੇ ਕਿ ਸਾਂਪਲਾ ਦੇ ਘਰ ਜਾਣਗੇ ਵਿਜੇ ਰੂਪਾਣੀ। ਤਾਂ ਪੰਜਾਬ ਭਾਜਪਾ ਇੰਚਾਰਜ ਨੇ ਵਿਜੇ ਰੂਪਾਣੀ ਔਰ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੀ ਨਾਲ ਮੌਜੂਦ ਰਹਿਣਗੇ। ਸਵੇਰੇ ਦਸ ਵਜੇ ਦੇ ਕਰੀਬ ਸਾਂਪਲਾ ਦੇ ਘਰ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ। ਕੁਝ ਦਿਨ ਪਹਿਲਾਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ, ਹਰਜੀਤ ਗਰੇਵਾਲ, ਵਿਨੀਤ ਜੋਸ਼ੀ, ਸੁੰਦਰ ਸ਼ਾਹ ਅਰੋੜਾ ਵਿਜੇ ਸਾਂਪਲਾ ਦੇ ਘਰ ਗਏ ਸੀ ਅਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਸਮੇਂ ਲੰਚ ਕੀਤਾ ਗਿਆ ਔਰ ਭਾਜਪਾ ਨੇ ਦੱਸਿਆ ਕਿ ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਹੈ, ਜਿਸ ਤੋਂ ਬਾਅਦ ਨਾਰਾਜ਼ਗੀ ਜਿਹੜੀ ਹੈ ਵਿਜੇ ਸਾਂਪਲਾ ਨੂੰ ਹੈ, ਇਸ ਨੂੰ ਲੈ ਕੇ ਚਰਚਾਵਾਂ ਹੋਈਆਂ ਔਰ ਕਈ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆ ਰਹੀਆਂ ਸਨ। ਹਾਲਾਂਕਿ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਪੰਜਾਬ ਬੀਜੇਪੀ ਲੀਡਰਸ਼ਿਪ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਰਕਾਰ ਵਿਜੇ ਸਾਂਪਲਾ ਨੂੰ ਮਨਾਇਆ ਜਾਵੇ। ਤਾਂ ਵੱਡੇ ਲੀਡਰ ਨੇ, ਬੀਜੇਪੀ ਦੇ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਜਾਣਕਾਰੀ ਹੈ ਕਿ ਪਹਿਲਾਂ ਮੁਲਾਕਾਤ ਕਰਦੇ ਨੇ ਸੁਨੀਲ ਜਾਖੜ ਹੋਰ ਲੀਡਰਾਂ ਦੇ ਨਾਲ ਨਾਲ ਲੈ ਕੇ ਉਹਨਾਂ ਨੂੰ ਵਿਜੇ ਸਾਂਪਲਾ ਦੇ ਨਾਲ, ਪਰ ਅੱਜ ਫਿਰ ਤੋਂ ਲੋੜ ਪੈ ਰਹੀ ਹੈ ਕਿ ਅਜੇ ਤੱਕ ਨਾਰਾਜ਼ਗੀ ਦੂਰ ਨਹੀਂ ਹੋਈ?
ਦੇਖੋ, ਵਿਜੇ ਸਾਂਪਲਾ ਨੇ ਅਜੇ ਤੱਕ ਚੁੱਪੀ ਸਾਧੀ ਹੋਈ ਹੈ, ਕੋਈ ਵੀ ਸਟੇਟਮੈਂਟ ਨਹੀਂ ਦੇ ਰਹੇ। ਲਗਾਤਾਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਲੇਕਿਨ ਉਹ ਕਹਿ ਰਹੇ ਕਿ ਮੈਂ ਅਜੇ ਕੋਈ ਵੀ ਟਿੱਪਣੀ ਨਹੀਂ ਕਰਨੀ ਕਿ ਮੇਰਾ ਅਗਲਾ ਸਟੈਪ ਕੀ ਹੋਏਗਾ। ਔਰ ਦੂਜੇ ਪਾਸੇ ਕਿਉਂਕਿ ਹੁਸ਼ਿਆਰਪੁਰ ਬੀਜੇਪੀ ਨੂੰ ਇਹ ਲੱਗਦਾ ਹੈ ਕਿ ਕਾਫੀ ਮਜ਼ਬੂਤ ਸੀਟ ਹੈ ਔਰ ਅਗਰ ਵਿਜੇ ਸਾਂਪਲਾ ਨਾਰਾਜ਼ ਰਹਿੰਦੇ ਨੇ ਤਾਂ ਫਿਰ ਹੁਸ਼ਿਆਰਪੁਰ ਦੇ ਵਿੱਚ ਬੀਜੇਪੀ ਨੂੰ ਨੁਕਸਾਨ ਹੋ ਸਕਦਾ, ਕਿਉਂਕਿ ਆਪਣਾ ਉਹਨਾਂ ਦਾ ਇੱਕ ਰੁਤਬਾ ਰਿਹਾ ਔਰ ਉੱਥੋਂ ਦੋ ਹਜ਼ਾਰ ਉੱਨੀ ਚ ਜਿੱਤ ਵੀ ਚੁੱਕੇ ਨੇ।
ਹੂੰ
ਤਾਂ ਇਸੇ ਵਜ੍ਹਾ ਕਰਕੇ ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਔਰ ਅਸੀਂ ਦੇਖ ਰਹੇ ਹਾਂ ਕਿ ਸੁਨੀਲ ਜਾਖੜ ਪਹਿਲਾਂ ਲੰਚ ਕਰਨ ਪੰਜਾਬ ਬੀਜੇਪੀ ਦੀ ਇਕਾਈ ਦੇ ਨਾਲ ਜਾਂਦੇ ਨੇ ਔਰ ਉਸ ਤੋਂ ਬਾਅਦ ਅੱਜ ਜਿਹੜੇ ਬੀਜੇਪੀ ਦੇ ਪ੍ਰਭਾਰੀ ਨੇ ਮਿਸਟਰ ਰੂਪਾਨੀ, ਉਹ ਉਹਨਾਂ ਦੇ ਨਾਲ ਵਿਜੇ ਸਾਂਪਲਾ ਨੂੰ ਮਨਾਉਣ ਦੇ ਲਈ ਸਵੇਰੇ ਨਾਸ਼ਤੇ ਤੇ ਦਸ ਵਜੇ ਪਹੁੰਚ ਰਹੇ ਨੇ।
ਹੂੰ
ਗੱਲਬਾਤ ਜਿਹੜੀ ਹੈ ਵਿਜੇ ਸਾਂਪਲਾ ਦੇ ਨਾਲ ਰੂਪਾਨੀ ਹੋਰਾਂ ਦੀ ਵੀ ਕਰੇ ਕੀਤੀ ਜਾਏਗੀ। ਔਰ ਜਦੋਂ ਤੱਕ ਵਿਜੇ ਸਾਂਪਲਾ ਖਾਮੋਸ਼ ਰਹਿੰਦੇ ਨੇ ਜਾਂ ਫਿਰ ਨਹੀਂ ਬੋਲਦੇ ਤਾਂ ਉਦੋਂ ਤੱਕ ਬੀਜੇਪੀ ਦੀਆਂ ਦਿਲ ਦੀਆਂ ਧੜਕਣਾਂ ਜ਼ਰੂਰ ਵਧੀਆਂ ਹੋਈਆਂ ਨਜ਼ਰ ਆਉਣਗੀਆਂ ਹੁਸ਼ਿਆਰਪੁਰ ਸੀਟ ਨੂੰ ਲੈ ਕੇ। ਔਰ ਕੱਲ ਜਦੋਂ ਜਿਹੜੇ ਵਿਜੇ ਸਾਂਪਲਾ ਦੇ ਬੇਹੱਦ ਕਰੀਬੀ ਰਹੇ ਨੇ ਰੋਬਿਨ ਸਾਂਪਲਾ, ਉਹ ਜਦੋਂ ਜਦੋਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਤਾਂ ਚਿੰਤਾਵਾਂ ਹੋਰ ਜ਼ਿਆਦਾ ਜਿਹੜੀਆਂ ਨੇ ਬੀਜੇਪੀ ਦੀਆਂ ਵਧਾ ਦਿੱਤੀਆਂ ਕਿ ਕਿਉਂਕਿ ਇਸ ਤਰੀਕੇ ਦੇ ਜਦੋਂ ਸਮੀਕਰਨ ਬਣਦੇ ਨੇ ਤਾਂ ਉਹ ਇਸ਼ਾਰਾ ਕਰਦੇ ਨੇ ਕਿ ਸਾਂਪਲਾ ਕਿੱਧਰ ਜਾ ਸਕਦੇ ਨੇ।
ਜੀ
ਹਾਲਾਂਕਿ ਉਹਨਾਂ ਨੇ ਚੁੱਪੀ ਜ਼ਰੂਰ ਸਾਧੀ ਹੋਈ ਹੈ, ਤਾਂ ਇਸੇ ਵਜ੍ਹਾ ਕਰਕੇ ਕਿ ਕੋਈ ਨੁਕਸਾਨ ਬੀਜੇਪੀ ਨੂੰ ਹੁਸ਼ਿਆਰਪੁਰ ਸੀਟ ਤੇ ਨਾ ਹੋਵੇ ਜਾਂ ਫਿਰ ਦੁਆਬੇ 'ਚ ਕਿਉਂਕਿ ਦਲਿਤ ਵੱਡਾ ਚਿਹਰਾ ਨੇ ਵਿਜੇ ਸਾਂਪਲਾ, ਜਲੰਧਰ ਸੀਟ ਦੇ ਉੱਤੇ, ਅਨੰਦਪੁਰ ਸੀਟ ਦੇ ਉੱਤੇ ਉਹਨਾਂ ਦਾ ਇੱਕ ਹੋਲਡ ਹੈਗਾ, ਤਾਂ ਇਸ ਵਜ੍ਹਾ ਕਰਕੇ ਵੀ ਜਿਹੜਾ ਵਾ ਹੁਣ ਜਿਹੜੀ ਹਾਈ ਕਮਾਨ ਹੈ ਉਹ ਵਿਜੇ ਸਾਂਪਲਾ ਨੂੰ ਮਨਾਉਣ ਦੇ ਲਈ ਉਹਨਾਂ ਦੇ ਘਰ ਅੱਜ ਦਸ ਵਜੇ ਪਹੁੰਚ ਰਹੀ ਹੈ।
ਹੂੰ ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਪਹਿਲਾਂ ਲੰਚ ਔਰ ਹੁਣ ਬ੍ਰੇਕਫਾਸਟ ਕੀਤਾ ਜਾਏਗਾ ਵਿਜੇ ਸਾਂਪਲਾ ਦੇ ਘਰ ਪੰਜਾਬ ਦੀ ਬੀਜੇਪੀ ਦੀ ਲੀਡਰਸ਼ਿਪ ਦੇ ਵੱਲੋਂ। ਦੇਖਣਾ ਹੋਏਗਾ ਕਿ ਕੁਝ ਉਸ ਤੋਂ ਬਾਅਦ ਵਿਜੇ ਸਾਂਪਲਾ ਦਾ ਰੁਖ ਰਹਿੰਦਾ ਹੈ। ਤਾਂ ਚੰਡੀਗੜ੍ਹ ਕਾਂਗਰਸ ਦੇ ਵਿੱਚ ਨਹੀਂ ਰੁਕ ਰਿਹਾ ਵਿਵਾਦ। ਮਨੀਸ਼ ਤਿਵਾੜੀ ਨੂੰ ਟਿਕਟ ਦੇਣ ਦਾ ਵਿਰੋਧ ਕਰਨ ਵਾਲਿਆਂ ਤੇ ਐਕਸ਼ਨ ਹੋਇਆ ਹੈ। ਤਾਂ ਕਾਂਗਰਸ ਨੇ ਚੰਡੀਗੜ੍ਹ ਮਹਿਲਾ ਮੋਰਚਾ ਦੀ ਪ੍ਰਧਾਨ ਨੂੰ ਹਟਾ ਦਿੱਤਾ ਹੈ, ਦੀਪਾ ਦੁਬੇ ਨੂੰ ਸਾਰੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ। ਤਾਂ ਸਟੇਟ ਐਗਜ਼ੀਕਿਊਟਿਵ ਅਤੇ ਪ੍ਰਧਾਨ ਅਹੁਦੇ ਤੋਂ ਰਿਲੀਵ ਕੀਤਾ ਹੈ ਔਰ ਪਾਰਟੀ ਨੇ ਨੰਦਿਤਾ ਹੁੱਡਾ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਦਿੱਤਾ ਹੈ। ਤਾਂ ਚੰਡੀਗੜ੍ਹ ਟੈਰੀਟੋਰੀਅਲ ਕਾਂਗਰਸ ਕਮੇਟੀ ਦੀ ਮੀਤ ਪ੍ਰਧਾਨ ਹੈ ਨੰਦਿਤਾ ਹੁੱਡਾ। ਤਾਂ ਪਵਨ ਬਾਂਸਲ ਦੀ ਟਿਕਟ ਕੱਟੇ ਜਾਣ ਤੋਂ ਬਾਅਦ ਚੰਡੀਗੜ੍ਹ ਕਾਂਗਰਸ ਦੇ ਨਾਰਾਜ਼ ਸੈਂਕੜੇ ਲੀਡਰ ਦੱਸਦੇ ਕਿ ਅਸਤੀਫੇ ਦੇ ਚੁੱਕੇ ਨੇ ਔਰ ਦੀਪਾ ਦੁਬੇ ਵੀ ਉਹਨਾਂ ਦੇ ਵਿੱਚੋਂ ਇੱਕ ਨੇ, ਜੋ ਕਿ ਮਨੀਸ਼ ਤਿਵਾੜੀ ਨੂੰ ਟਿਕਟ ਦੇਣ ਤੇ ਖਿਲਾਫ ਸ਼ੁਰੂਆਤ ਤੋਂ ਹੀ ਆਵਾਜ਼ ਬੁਲੰਦ ਕਰ ਰਹੇ ਸਨ, ਜਿਸ ਤੋਂ ਬਾਅਦ ਹੁਣ ਐਕਸ਼ਨ ਵੇਖਣ ਨੂੰ ਮਿਲਿਆ। ਤਾਂ ਦੱਸਦੀਏ ਕਿ ਮਨੀਸ਼ ਤਿਵਾੜੀ ਅਨੰਦਪੁਰ ਸਾਹਿਬ ਤੋਂ ਮੌਜੂਦਾ ਸੰਸਦ, ਪਰ ਉਹਨਾਂ ਨੂੰ ਚੰਡੀਗੜ੍ਹ ਭੇਜ ਦਿੱਤਾ ਗਿਆ ਔਰ ਪਹਿਲਾਂ ਵੀ ਉਹਨਾਂ ਨੇ ਇੱਛਾ ਪ੍ਰਗਟਾਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਕਿ ਚੰਡੀਗੜ੍ਹ ਤੋਂ ਚੋਣ ਜਿਹੜੀ ਹੈ ਲੜਾਈ ਜਾਵੇ, ਪਰ ਇਸ ਵਾਰ ਪਾਰਟੀ ਨੇ ਉਹਨਾਂ ਨੂੰ ਇਹ ਟਿਕਟ ਦਿੱਤੀ ਹੈ।
ਉਧਰ ਲਾਲਜੀਤ ਭੁੱਲਰ ਨੇ ਵਿਵਾਦਿਤ ਬਿਆਨ ਤੇ ਮਾਫੀ ਮੰਗੀ ਹੈ। ਰਾਮਗੜੀਆ ਤੇ ਸਵਰਨ ਭਾਈਚਾਰੇ ਤੋਂ ਮਾਫੀ ਮੰਗੀ ਗਈ ਹੈ। ਉਹਨਾਂ ਕਿਹਾ ਕਿ ਅੱਗੇ ਤੋਂ ਅਜਿਹੀ ਭੁੱਲ ਨਹੀਂ ਕਰਾਂਗਾ। ਤਾਂ ਦਰਬਾਰ ਸਾਹਿਬ ਪਹੁੰਚ ਕੇ ਨਤਮਸਤਕ ਹੋਏ ਨੇ, ਉੱਥੇ ਸੇਵਾ ਕੀਤੀ ਹੈ, ਜੂਠੇ ਬਰਤਨਾਂ ਦੀ ਸੇਵਾ ਕੀਤੀ ਹੈ, ਜੋੜਿਆਂ ਦੀ ਸੇਵਾ ਕੀਤੀ ਹੈ। ਉਹਨਾਂ ਕਿਹਾ ਕਿ ਮੈਂ ਆਪਣੀ ਭੁੱਲ ਬਖਸ਼ਾਉਣ ਆਇਆ ਹਾਂ। ਤਾਂ ਲੰਗਰ ਹਾਲ ਦੇ ਵਿੱਚ ਭਾਂਡੇ ਸਾਫ਼ ਕਰਨ ਦੀ ਸੇਵਾ ਕੀਤੀ ਗਈ। ਖਡੂਰ ਸਾਹਿਬ ਤੋਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਨੇ ਭੁੱਲਰ। ਪਿਛਲੇ ਦਿਨਾਂ ਦੇ ਵਿੱਚ ਇੱਕ ਅਜਿਹਾ ਬਿਆਨ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਵੀ ਮਾਫੀ ਮੰਗੀ ਸੀ ਔਰ ਹੁਣ ਹਰਮੰਦਰ ਸਾਹਿਬ ਪਹੁੰਚ ਕੇ ਮਾਫੀ ਮੰਗੀ ਹੈ।
ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ, ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ, ਹਨੇਰੇ ਤੱਕ ਇੱਥੇ ਸੇਵਾ ਕਰਾਂਗੇ। ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮਗੜੀਆ ਭਾਈਚਾਰਾ, ਸਵਰਨਕਾਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ ਐਸ ਸੀ, ਬੀ ਸੀ, ਜਨਰਲ, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸੁਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ। ਤੇ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ, ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾ ਅਗਾਂਹ ਮੌਕਾ ਦੇਣਗੇ।
ਰੁਖ ਮਾਨਸਾ ਵੱਲ ਕਰਦੇ ਹਾਂ। ਮੂਸੇਵਾਲਾ ਦੇ ਪਿਤਾ ਨੂੰ ਮਿਲੇ ਨੇ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ। ਬਲਕੌਰ ਸਿੰਘ ਨੇ ਜੀਤ ਮਹਿੰਦਰ ਸਿੰਘ ਨੂੰ ਇੱਕ ਚਿੱਠੀ ਸੌਂਪੀ ਹੈ ਔਰ ਚਿੱਠੀ ਦੇ ਵਿੱਚ ਬਲਕੌਰ ਸਿੰਘ ਦੇ ਵੱਲੋਂ ਨੌਂ ਮੁੱਦੇ ਚੁੱਕੇ ਗਏ ਨੇ। ਤਾਂ ਮੂਸੇਵਾਲਾ ਦੀ ਸੁਰੱਖਿਆ ਕਿਸ ਦੇ ਹੁਕਮਾਂ ਤੇ ਘਟਾਈ ਗਈ ਹੈ, ਉਹਨਾਂ ਨੇ ਪੁੱਛਿਆ ਹੈ। ਉਸ ਚਿੱਠੀ ਦੇ ਵਿੱਚ ਸੁਰੱਖਿਆ ਘਟਾਉਣ ਦੀ ਜਾਣਕਾਰੀ ਕਿਸ ਨੇ ਲੀਕ ਕੀਤੀ, ਤੇਈ ਮਹੀਨੇ ਬਾਅਦ ਵੀ ਚਾਰਜ ਫਰੇਮ ਨਹੀਂ ਹੋਏ, ਸਰਕਾਰ ਸੰਜੀਦਾ ਕਿਉਂ ਨਹੀਂ ਹੈ, ਸਵਾਲ ਖੜਾ ਕੀਤਾ। ਅੱਤਵਾਦੀ ਐਲਾਨੇ ਦੋਸ਼ੀਆਂ ਨੂੰ ਹੀਰੋ ਦੀ ਤਰ੍ਹਾਂ ਕਿਉਂ ਪੇਸ਼ ਕੀਤਾ ਜਾ ਰਿਹਾ ਹੈ? ਐਸਆਈਟੀ ਨੇ ਸਾਡੇ ਵੱਲੋਂ ਦਿੱਤੇ ਸ਼ੱਕੀ ਨਾਵਾਂ ਨੂੰ ਜਾਂਚ ਦਾ ਹਿੱਸਾ ਕਿਉਂ ਨਹੀਂ ਬਣਾਇਆ? ਤਾਂ ਉਹਨਾਂ ਨੇ ਕਿਹਾ ਕਿ ਜੇਲ੍ਹਾਂ ਦੇ ਵਿੱਚ ਬੰਦ ਦੋਸ਼ੀਆਂ ਨੂੰ ਮੋਬਾਈਲ ਕੌਣ ਮੁਹੱਈਆ ਕਰਾ ਰਿਹਾ ਹੈ? ਇਸ ਤੋਂ ਇਲਾਵਾ ਚਿੱਠੀ 'ਚ ਜ਼ਿਕਰ ਹੈ ਕਿ ਕਿਸ ਦੇ ਹੁਕਮਾਂ ਤੇ ਲਾਰੈਂਸ ਦੀਆਂ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋਈਆਂ ਨੇ। ਤਾਂ ਗੈਂਗਸਟਰਵਾਦ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਚੁੱਕੀ ਗਈ।
ਅਗਲੀ ਖਬਰ VOTING ਨੂੰ ਲੈ ਕੇ ਆ ਤਾਂ ਈਵੀਐਮ ਅਤੇ ਵੀਵੀਪੈਟ ਦੇ ਮਾਮਲੇ ਦੇ ਵਿੱਚ ਅੱਜ ਫੈਸਲਾ ਆਏਗਾ। ਸੁਪਰੀਮ ਕੋਰਟ ਅੱਜ ਹਦਾਇਤਾਂ ਜਾਰੀ ਕਰ ਸਕਦਾ ਹੈ। ਤਾਂ ਪਟੀਸ਼ਨ ਦੇ ਵਿੱਚ ਈਵੀਐਮ ਤੇ ਵੀਵੀਪੈਟ ਦੇ ਸੌ ਫੀਸਦ ਮਿਲਾਨ ਦੀ ਮੰਗ ਹੈ। ਤਾਂ ਅਠਾਰਾਂ ਅਪ੍ਰੈਲ ਨੂੰ ਦੱਸ ਦਈਏ ਕਿ ਕੇਸ ਤੇ ਪੰਜ ਘੰਟੇ ਤੱਕ ਸੁਣਵਾਈ ਹੋਈ ਸੀ। ਤਾਂ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਪੁੱਛਿਆ ਕਿ ਕੀ ਵੋਟਰਾਂ ਨੂੰ ਵੋਟ ਪਾਉਣ ਤੋਂ ਬਾਅਦ ਵੀਵੀਪੈਟ ਸਲਿੱਪ ਨਹੀਂ ਦਿੱਤੀ ਜਾ ਸਕਦੀ? ਤਾਂ ਇਸ ਤੇ ਚੋਣ ਕਮਿਸ਼ਨ ਨੇ ਕਿਹਾ ਕਿ ਵੋਟਰਾਂ ਨੂੰ ਵੀਵੀਪੈਟ ਸਲਿੱਪਾਂ ਦੇਣ ਦੇ ਵਿੱਚ ਵੱਡਾ ਖਤਰਾ ਹੈ। ਇਸ ਦੇ ਨਾਲ ਵੋਟ ਦੀ ਸੀਕ੍ਰੇਸੀ ਦੇ ਨਾਲ ਸਮਝੌਤਾ ਹੋਵੇਗਾ ਅਤੇ ਬੂਥ ਦੇ ਬਾਹਰ ਇਸ ਦੀ ਦੁਰਵਰਤੋਂ ਹੋ ਸਕਦੀ ਹੈ। ਇਹ ਅਸੀਂ ਇਹ ਨਹੀਂ ਕਹਿ ਸਕਦੇ ਕਿ ਹੋਰ ਲੋਕ ਇਸ ਨੂੰ ਕਿਵੇਂ ਵਰਤ ਸਕਦੇ ਨੇ। ਤਾਂ ਕੋਰਟ ਨੇ ਆਜ਼ਾਦ ਅਤੇ ਨਿਰਪੱਖ ਚੋਣਾਂ ਯਕੀਨੀ ਬਣਾਉਣ ਦੇ ਲਈ ਅਪਣਾਏ ਗਏ ਕਦਮਾਂ ਬਾਰੇ ਚੋਣ ਕਮਿਸ਼ਨ ਦੇ ਵਕੀਲ ਤੋਂ ਈਵੀਐਮ ਅਤੇ ਵੀਵੀਪੈਟ ਦੀ ਪੂਰੀ ਪ੍ਰਕਿਰਿਆ ਨੂੰ ਸਮਝਿਆ ਹੈ। ਨਾਲ ਹੀ ਕਿਹਾ ਕਿ ਚੋਣ ਪ੍ਰਕਿਰਿਆ ਦੀ ਪਵਿੱਤਰਤਾ ਬਰਕਰਾਰ ਰੱਖੀ ਜਾਵੇ, ਸ਼ੱਕ ਨਹੀਂ ਹੋਣਾ ਚਾਹੀਦਾ ਕਿ ਇਹ ਹੋਣਾ ਚਾਹੀਦਾ ਸੀ ਅਤੇ ਨਹੀਂ ਹੋਇਆ। ਤਾਂ ਇਸ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਤਾਂ ਅੱਜ ਇਹ ਵੱਡਾ ਫੈਸਲਾ ਆਵੇਗਾ। ਰੁਖ ਹਿਮਾਚਲ ਦੇ ਮੰਡੀ ਵੱਲ ਕਰਦੇ ਹਾਂ। ਹਿਮਾਚਲ ਦੇ ਮੰਡੀ ਤੋਂ ਭਾਜਪਾ ਉਮੀਦਵਾਰ ਕੰਗਨਾ ਰਣੌਤ ਮੈਦਾਨ ਦੇ ਵਿੱਚ ਹੈ, ਪਰ ਕੰਗਨਾ ਆਪਣੇ ਚੋਣ ਪ੍ਰਚਾਰ ਤੋਂ ਕੁਝ ਸਮਾਂ ਕੱਢਦਿਆਂ ਦੂਜੇ ਸੂਬਿਆਂ ਦੇ ਵਿੱਚ ਵੀ ਭਾਜਪਾ ਲਈ ਪ੍ਰਚਾਰ ਕਰ ਰਹੀ ਹੈ, ਜਿਸ ਦਾ ਜ਼ਿਕਰ ਕੰਗਨਾ ਨੇ ਮੰਡੀ ਦੇ ਵਿੱਚ ਆਪਣੇ ਜਿਹੜੇ ਵਰਕਰ ਨੇ, ਸਮਰਥਕ ਨੇ, ਉਹਨਾਂ ਨੂੰ ਕਰ ਦਿੱਤਾ ਸੀ। ਰਾਜਸਥਾਨ ਦੇ ਜੋਧਪੁਰ ਦੇ ਵਿੱਚ ਬੀਜੇਪੀ ਉਮੀਦਵਾਰ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ ਕੰਗਨਾ ਰਣੌਤ ਨੇ।
जैसा आप देख सकते हैं कि जनता में क्या जोश है, क्या उत्साह है, भारतीय जनता पार्टी के लिए क्या प्यार है, वो हम सब देख सकते हैं।
ਉਹਨਾਂ ਕਿਹਾ ਸੀ ਕਿ ਉਹ ਬਾਕੀ ਸੂਬਿਆਂ ਦੇ ਵਿੱਚ ਵੀ ਜਾਵੇ।
यहाँ पे भगवा जब से यहाँ से गया है तब से क्राइम बहुत बढ़ गया है। आप कन्हैया, हमारे जो मजदूर भाई, दर्जी भाई कन्हैया के परिवार से पूछिए किसको वोट देना है। आप हमारी सेनाओं से पूछो किसको वोट देना है। गरीब माताओं से, बहनों से पूछो जिन्हें घर मिले हैं, बिजली, पानी, शौचालय, जिन्हें अकाउंट मिले हैं। किसानों से पूछो किसको वोट देना है, और एक ही नाम आएगा, हम मोदी जी को वोट देना है। पीपी भाई को न जाने कितनी बार सांसद रत्न मिला है। इन्होंने यहाँ के लिए जितने काम किए हैं उससे ज्यादा इनका प्लान है। और जब आप कमल पे बटन दबाएंगे, पीपी जी पे बटन दबाएंगे, तो वो वोट सीधा पहुंचेगा दिल्ली मोदी जी के पास। आपकी बात, आपकी बात, जय श्री राम, जय जय श्री राम।